ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵਹਿੜਾਂ ਦਿਖਾਵਾਂਗੇ, ਤਿੰਨ ਗੱਭਣਾਂ ਤੇ ਦੋ ਤਾਜ਼ੀਆਂ ਸੂਈਆਂ ਵੀਆਂ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜੱਸੀ ਬਾਈ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਬਾਈ।
ਤੇ ਮੋਬਾਈਲ ਨੰਬਰ ਆਪਣਾ।
70872 09842 ਬਾਈ।
70872 09842, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਪੈ ਗਿਆ ਮਾਨਸਾ।
09842। ਮਾਨਸਾ।
ਤੇ ਆਪਣਾ ਵਪਾਰ ਦਾ ਕੰਮ ਆ ਗਿਆ ਹਨਾ?
ਹਾਂਜੀ।
ਵਹਿੜਾਂ ਹੀ ਹੁੰਦੀਆਂ ਕਿ ਮੱਝ ਵੀ ਆ ਜਾਂਦੇ ਕਦੇ ਕਦੇ?
ਨਾ, ਵਹਿੜਾਂ ਹੀ ਬਾਈ, ਮੱਝਾਂ ਤਾਂ ਨਹੀਂ ਲੈਂਦੇ।
ਠੀਕ ਹੈ। ਕਿੰਨੇ ਕੁ ਰੇਟ ਤੋਂ ਲੈ ਕੇ ਕਿੰਨੇ ਕੁ ਤੱਕ ਹੁੰਦੀਆਂ?
ਆਪਣੇ ਚੱਲ ਪੈਂਦੀਆਂ ਬਾਈ 40 45 ਤੋਂ ਲੈ ਕੇ ਲੱਖ 1.5 ਲੱਖ ਗਾਹਾਂ ਜਿੰਨੇ ਮਰਜ਼ੀ ਲੈ ਲਓ।
ਠੀਕ ਹੈ, ਇਹਨੇ ਆਮ ਰੇਟ 80 85 ਲਾ ਨੌਰਮਲ ਹੁੰਦਾ।
ਹਾਂ, ਆਮ ਹੀ ਮਿਲਦਾ ਉਹਦਾ ਬਾਈ।
ਤੇ ਜਿਵੇਂ ਪਹਿਲੇ ਨੰਬਰ ਆਪਾਂ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਪਲੂਣ ਆ ਬਾਈ, ਪਹਿਲਾ ਸੂਆ, ਦੋ ਦੰਦ ਆ, ਇਹ ਆਪ ਡੈਨਮਾਰਕ ਦੀ ਆ ਬਾਈ।
ਠੀਕ ਹੈ, ਪਲੂਣ ਪਹਿਲਾ ਸੂਆ ਸੂੰਦੀ ਪਈ ਆ ਤੇ ਕੱਚੀ ਜ਼ਿਆਦਾ ਲੱਗਦੀ ਹੈ ਹਨਾ?
ਹਾਂ। ਇਹਦੇ ਪਿਆ ਬਾਈ ਹਜੇ ਮਹੀਨਾ ਆ।
ਮਹੀਨਾ ਸੂਣ ਚ ਬਾਕੀ ਪਿਆ।
ਹਾਂ, ਇਹਦੇ ਉਹਦਾ ਲੱਗਿਆ ਹੋਇਆ ਬਾਈ, ਪੀਡੀਐਫ ਦਾ ਸੀਮਨ ਲੱਗਿਆ ਹੋਇਆ।
ਪੀਡੀਐਫ ਦਾ ਸੀਮਨ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਵੀ ਦੇ ਦੂਗੀ ਇਹ?
ਬਾਈ ਮਾਨ ਨੇ ਤਾਂ ਨਹੀਂ ਦਿੱਤਾ 43 47 ਕਿਲੋ।
ਠੀਕ ਹੈ।
ਇਹ 20 ਕਿਲੋ ਦਾ, 20 25 ਕਿਲੋ ਦਾ ਦੇ ਹੀ ਦਊ ਬਾਈ।
ਠੀਕ ਹੈ, 20 ਕਿਲੋ ਮੰਨ ਕੇ ਬੰਦਾ ਲੈ ਲੇ। ਤੋਰੀ ਇੱਧਰ ਬਾਹਰ ਨੂੰ ਲੈ। ਸੋ ਵੀਰੋ, ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਬੋਡੀ ਸਟਰਕਚਰ ਵਗੈਰਾ ਬਹੁਤ ਚੰਗਾ। 20 ਕਿਲੋ ਵੀਰ ਦੱਸਦਾ ਕਿ ਭਾਰ ਦੁੱਧ ਪਾ ਦੂ, ਬਾਕੀ ਆਪਣੀ ਸੇਵਾ ਤੇ ਡਿਪੈਂਡ ਆ।
ਫਾਰਮ ਚ ਲਈ ਆ, ਖੁੱਲੀ ਆਈ ਆ ਬਾਈ ਇਹ।
ਠੀਕ ਹੈ, ਜਿੰਦ ਜਾਨ ਬਹੁਤ ਆ, ਫੇਸ ਕੁਆਲਿਟੀ ਵਧੀਆ ਹੈਗੀ। ਤੇ ਰੇਟ ਵੀਰੇ ਦਾ ਕੀ ਰੱਖਿਆ ਆਪਾਂ?
ਰੇਟ ਬਾਈ ਜਾਇਜ਼ ਹੀ ਇਹਦਾ, 65,000 ਰੁਪਿਆ ਰੇਟ।
ਗੁੰਜਾਇਸ਼ ਹੋ ਜਾਊਗੀ?
ਹਾਂ, ਮਾਨਤਾਨ ਹੋ ਜਾਊਗਾ ਬਾਈ।
ਠੀਕ ਹੈ, ਲੈ ਚੱਲ ਬੰਨ ਦੇ। ਤੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਇਹ ਵਹਿੜ ਦੇਖੀ ਨੇ, ਕਿਹੜਾ ਸੂਆ ਸੂੰਦੀ ਆ?
ਇਹ ਸਾਹੀਵਾਲ ਆ ਬਾਈ, ਦੂਜਾ ਸੂਆ ਸੂੰਦੀ ਆ। ਪਹਿਲਾਂ ਨੇ ਦੁੱਧ ਦਿੱਤਾ ਬਾਈ 15 ਕਿਲੋ। ਠੰਡੀ ਸੀਲ ਆ ਬਾਈ, ਜਿਵੇਂ ਮਰਜੀ ਜਵਾਕ ਬਹਿ ਜੇ ਥੱਲੇ ਭਲਾ, ਐਂ ਬਹਿ ਜਾਓ।
ਸਾਹੀਵਾਲ ਦੂ। ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ?
ਜਮਾ ਹੀ ਨਹੀਂ ਬਾਈ, ਕੁਛ ਵੀ ਨਹੀਂ ਕਹਿੰਦੀ, ਜਿਵੇਂ ਮਰਜੀ।
ਠੀਕ ਹੈ, ਹਜੇ ਕੱਚੀ ਆ ਹਨਾ?
ਹਜੇ ਪਏ ਆ ਬਾਈ 10 ਦਿਨ ਇਹਦੇ।
10 ਦਿਨ ਸੂਣ ਚ ਬਾਕੀ।
ਹਾਂ।
15 ਕਿਲੋ ਪਲੂਣ ਨੇ ਦੁੱਧ ਦਿੱਤਾ।
ਹਾਂ ਬਾਈ।
ਤੇ ਰੇਂਜ ਇਹਦੀ ਕਿੰਨੀ ਕਹੂ?
ਰੇਂਜ ਬਾਈ ਜਾਇਜ਼ ਰੇਟ ਹੈ ਇਹਦਾ 55,000 ਰੁਪਈਆ।
ਤੋਰੀ ਬਾਹਰ ਨੂੰ। ਸੋ 55,000 ਰੁਪਏ ਕੀਮਤ ਆ, 15 ਤੋਂ ਪਾਰ ਦੁੱਧ ਇਸ ਵਾਰ ਪਾ ਦੂ। 15 ਪਲੂਣ ਦਾ ਪਾਇਆ ਵਾ, ਦੂਜਾ ਸੂਆ ਸੂੰਦੀ ਆ। ਤੇ ਚੌੜੀ ਚੂੜੀ ਦੇਖੋ, ਇਹ ਚਾਪੜ ਵਰਗੀ ਪਈ ਆ, ਜਿਵੇਂ ਭੇਡ ਦੇ ਉੱਤੇ ਸੱਤ ਮਲਾਈਆਂ ਹੁੰਦੀਆਂ, ਕੋਈ ਚਾਪੜ ਵਾਂਗੂ ਮੋਟੀ ਟਾਢੀ ਪੂਰੀ ਫੁੱਲ ਆ, ਰਾਜੀ ਬਹੁਤ ਆ।
ਵਜਨ ਬਹੁਤ ਆ ਬਾਈ।
15 ਕਿਲੋ ਦੁੱਧ ਪਲੂਣ ਦਾ, ਮੰਨ ਕੇ ਚੱਲੀਏ ਵੀ 1.5 2 ਕਿਲੋ ਦੁੱਧ ਇਸ ਵਾਰ ਵੱਧ ਜੂਗੀ ਇਹ। 55,000 ਰੁਪਏ ਕੀਮਤ ਆ। ਮੰਨ ਕੇ ਚੱਲੀਏ ਜੱਟ ਸੌਦਾ 17 ਦੇ ਦੂ ਦੁੱਧ।
ਬਾਈ ਆਰਾਮ ਨਾਲ, ਆਰਾਮ ਨਾਲ।
ਬਾਕੀ ਵਜਨ ਵਜੂਦ ਬਹੁਤ ਆ ਨਾ।
ਜਮਾ ਬਾਈ।
ਸੀਲ ਠੰਡੀ ਆ ਨਾ ਪੂਰੀ?
ਜਮਾ ਬਾਈ, ਬੇਸ਼ੱਕ ਦੀ ਜਵਾਕ ਚੋਈ ਆ।
ਸੋ ਵੀਰੋ ਦੇਖ ਸਕਦੇ ਹੋ, ਸੀਲ ਠੰਡੀ ਵਾਧੂ ਆ। ਬਸ ਠੀਕ ਆ ਵੀਰੇ, ਓਕੇ ਜਮਾ। ਸੋ ਠੰਡੀ ਵਾਲੀ ਗੱਲ ਦਾ ਬੇਫਿਕਰ ਹੋ ਜਾਓ। ਤੇ ਅੱਗੇ ਵੀਰੇ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ,
ਇਹ ਵੀ ਬਾਈ ਦੂਜਾ ਸੂਆ ਗਾ।
ਇਹ ਕਿਆ ਇੱਕ ਦਿਨ ਲੈ ਜਾਊਗੀ?
ਇਹ ਵੀ 10 ਦਿਨ ਪਏ ਆ ਬਾਈ ਹਜੇ ਇਹਦੇ।
ਇਹ ਆਪਣਾ ਥੋੜਾ ਜਰਸੀ ਚ ਆ ਗਈ ਹੈ ਨਾ?
ਹਾਂ ਬਾਈ, ਜਰਸੀ ਕ੍ਰੋਸ ਆ ਗਈ, ਐਚਐਫ ਤੇ ਜਰਸੀ ਦਾ ਕ੍ਰੋਸ ਆ ਗਈ ਇਹ।
15 ਦਿਨ ਸੂਣ ਚ ਬਾਕੀ।
ਹਾਂ ਬਾਈ, ਇਹਦੇ ਪਹਿਲਾਂ ਨੇ ਇਹਨੇ ਦਿੱਤਾ 16 17 ਕਿਲੋ ਦੁੱਧ ਬਾਈ।
ਠੀਕ ਹੈ।
ਹਾਂ, ਐਤਕੀ ਜੇ ਥੋੜੀ ਲਹੋ, ਐਤਕੀ ਕੇਅਰ ਥੋੜੀ ਜਿਹੀ ਘੱਟ ਹੋਈ ਆ, 15 16 ਕਿੱਲੇ ਮੰਨ ਕੇ ਲੈ ਲੈ ਬਾਈ ਅਗਲਾ।
ਠੀਕ ਹੈ, ਕਹਿੰਦੇ ਵੀ 20 ਕਹਿ ਦਿਓ, ਉਹਦਾ ਫਾਇਦਾ ਕੋਈ ਨਹੀਂ ਹਨਾ?
ਹਾਂ, ਉਹਦਾ ਫਾਇਦਾ ਨਹੀਂ ਬਾਈ ਕੋਈ, ਹਜੇ
ਲੈ ਜੂ 20 ਦਿਨ ਪੂਰੇ,
ਬਲ ਢਿੱਲਾਂ ਹਜੇ ਬਹੁਤ ਪਈਆਂ ਬਾਈ।
20 ਦਿਨ ਪੂਰੇ ਲੈ ਜੂ ਹਨਾ।
ਹਾਂ, 15 ਦਿਨ ਤਾਂ ਲੈ ਜੂ ਬਾਈ ਇਹ।
ਸੋ ਮੰਨ ਕੇ ਚੱਲੋ ਵੀ 20 ਦਿਨ ਮੰਨ ਕੇ ਚੱਲਿਓ, ਦੁੱਧ 15 16 ਮੰਨ ਲਿਓ, 20 ਜਾਏ 16 ਬਾਈ ਚਲੋ ਦਿੰਦੀ ਨਹੀਂ, ਗੱਲ ਜਾਇਜ਼ ਆ ਜਮਾ।
ਹਾਂ ਬਾਈ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ ਜਾਇਜ਼ ਆ ਬਾਈ 47,000 ਰੁਪਈਆ।
47,000 ਰੁਪਿਆ। ਤੇ ਬੈੜ ਜਿੱਦੇ ਤਿਆਰ ਹੋ ਗਈ, ਬੈੜ 55 60 ਵਾਲੀ ਆ ਹਨਾ।
ਹਾਂ ਬਾਈ, ਹੁਣ ਉਹਦਾ ਕੱਚੀ ਕੱਚੀ ਦਾ ਰੇਟ ਆ ਬਾਈ, ਜਿੱਦੇ ਤਿਆਰ ਹੋਊਗੀ ਉਹਦੇ ਅੱਡ ਰੇਟ ਹੋਊ।
ਸੋ ਚਲ ਆਪਾਂ ਨੂੰ ਐ ਅੱਜ ਆਈ ਅੱਜ ਲੰਘ ਜੇਗਾ ਹਨਾ।
ਹਾਂ ਹਾਂ ਬਾਈ,
ਸੋ ਪਾਣੀ ਵਗਦਾ ਹੀ ਸੋਹਣਾ ਲੱਗਦਾ ਹੁੰਦਾ ਇਹ। ਤੇ 47,000 ਰੁਪਏ ਕੀਮਤ ਆ, ਆਏ ਗਏ ਤਾਂ ਵੀਰ ਕਹਿੰਦਾ ਮਾਨਤਾਨ ਕਰਾਂਗੇ।
ਜ਼ਰੂਰ ਬਾਈ।
ਝੋਲੀ ਝਾਲੀ ਚੰਗੀ ਆ, ਦੁੱਧ 15 16 15 16 ਵੱਟਦੇ ਪਿਆ। ਜਰਸੀ ਦਾ ਕ੍ਰਾਸ ਆ, ਕੱਲੀ ਜਰਸੀ ਨਾਲੋਂ ਚੰਗੀ ਰਹਿਣਾ ਇਹਨੇ। ਸੋ ਮਿਲਕ ਵੇਨ ਵਗੈਰਾ ਦੇਖੋ, ਨਾੜਾ ਨੂੜਾ ਬਹੁਤ ਚੰਗੀਆਂ ਹਵਾਨੇ ਦਿਖਾਈ ਦਿੰਦੀ ਆ। ਤੇ ਅੱਗੇ ਗੱਲ ਕਰਦੇ ਆਪਾਂ ਚੌਥੇ ਨੰਬਰ ਵਾਲੀ ਦੀ।
ਇਹ ਆ ਗਈ ਬਾਈ ਜਰਸੀ, ਇਹਨੇ ਹੋ ਗਏ 20 ਕੁ ਦਿਨ ਸੂਈ ਨੂੰ ਬਾਈ। ਆਹ ਬੱਚਾ ਇਹਦਾ।
ਉਰਲਾ ਘਰੇ ਸੂਈ ਆਪਣੇ, ਜੇਰ ਜਰੋਕਿਆ।
ਹਾਂ ਬਾਈ। ਹਾਂ ਬਾਈ, ਘਰੇ ਸੂਈ ਹੋਈ ਹੈ। ਜਮਾ ਬਾਈ, ਸਾਰਾ ਕੁਝ ਓਕੇ ਆ।
ਦੁੱਧ ਕਿੰਨਾ ਹੁਣ?
ਦੁੱਧ ਹੁਣ ਬਾਈ ਹੈਗਾ 13 ਕੁ ਕਿਲੋ ਇਹਦੇ ਥੱਲੇ।
6.5 ਲੀਟਰ ਟਾਈਮ ਦਾ ਚਵਾ ਦਾਂਗੇ ਜਮਾ।
ਹਾਂ ਜਮਾ ਬਾਈ ਜਮਾ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 45,000 ਰੁਪਈਆ ਬਾਈ।
ਗੁੰਜਾਇਸ਼ ਹੋ ਜੂਗੀ।
ਹਾਂ, ਮਾੜੀ ਮੋਟੀ ਹੋ ਜੂ ਬਾਈ ਮਾਨਤਾਨ ਇਹਦੇ।
ਤੇ ਚੋਣ ਚਵਾ ਦੀ ਓਕੇ ਜਮਾ।
ਜਮਾ ਜਮਾ ਬਾਈ।
ਤੋਰੀ ਬਾਹਰ ਨੂੰ।
ਚੱਲ ਭੱਜੂ ਭੱਜੂ।
ਸੋ ਵੀਰੋ ਚੌਥੇ ਨੰਬਰ ਵਾਲੀ ਜਰਸੀ ਦੇਖਦੇ ਪਏ ਆ, ਸੂਈ ਸਵਾਈ ਆ, ਪਿੱਛੇ ਬੱਚਾ ਤੇ ਜੇਰ ਵਗੈਰਾ ਡਾਨਾ, 13 ਲੀਟਰ ਦੁੱਧ ਜਮਾ ਹਾਜ਼ਰ ਆ ਹਨਾ।
ਜਮਾ ਜਮਾ ਬਾਈ।
ਠੀਕ ਹੈ, ਕੀਮਤ ਇਹਦੀ ਆ ਗਈ 47,000, 45,000 ਰੁਪਏ ਕੀਮਤ ਆ, ਵਿੱਚੋਂ ਮਾਨਤਾਨ ਵੀ ਇਹਦੇ ਹੋ ਜਾਊਗਾ।
45।
ਸੋ ਚੋਣ ਚਵਾ ਦੀ ਵੀਰ ਕਹਿੰਦਾ ਓਕੇ ਆ, ਜਰਸੀ ਕੱਦ ਕਾਠ ਹੈਗਾ, ਜਿੰਦ ਜਾਨ ਚ ਬੈੜ, ਸੂਈ ਸਵਾਈ ਚੋ ਕੇ ਲੈ ਲਿਓ ਜਮਾ। ਦੇਖੋ ਰੇਤੇ ਤੇ ਚਾਂਬਲਦੀ ਆ। ਤੇ ਵੀਰੇ ਪੰਜਵੇਂ ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਐਰ ਸ਼ਹਿਰ ਹਨਾ, ਇਹ ਕਿਹੜਾ ਸੂਆ ਸੂਈ ਆ?
ਹਾਂ ਬਾਈ। ਦੂਜਾ ਸੂਆ ਬਾਈ, 6 ਦੰਦ ਦਾ ਮੂੰਹੋਂ ਬਾਈ।
ਇਹਦਾ ਬੱਚਾ ਆਹ ਵਾਲਾ ਆ ਗਿਆ,
ਹਾਂ, ਇਹ ਬੱਚੀ ਆ ਬਾਈ, ਇਹਨੂੰ ਹੋ ਗਏ 10 ਦਿਨ ਅੱਜ ਸੂਈ ਨੂੰ।
ਜਰਸੀ ਚ ਆ ਗਈ ਨਾ।
ਹਾਂ, ਜਰਸੀ ਚ ਬਾਈ।
ਦੁੱਧ ਕਿੰਨਾ ਹੁਣ ਜਮਾ?
ਦੁੱਧ ਹੁਣ ਬਾਈ 15 ਲੀਟਰ ਇਹਦੇ ਥੱਲੇ।
15 ਲੀਟਰ। ਮੁੱਲ ਕੀ ਇਹਦਾ?
ਮੁੱਲ ਇਹਦਾ ਬਾਈ 60,000 ਰੁਪਈਆ।
ਕਿੰਨਾ ਕੁ ਦੁੱਧ ਪਾ ਦੂ, ਵਧੂ ਹੋਰ ਕਿ ਨਹੀਂ?
ਹਾਂ ਬਾਈ, ਵਾਧੂ ਹਜੇ ਥੋੜਾ ਜਿਹਾ ਉਹ ਸੀਗੀ, ਜਿਨ੍ਹਾਂ ਤੋਂ ਲਈ ਆ ਉਹਨਾਂ ਨੇ ਸੇਵਾ ਘੱਟ ਸੀ ਥੋੜੀ ਜਿਹੀ, ਘਰੇ ਪ੍ਰੋਬਲਮ ਆ ਗਈ ਸੀਗੀ, ਉਹਦਾ ਕਰਕੇ ਦੁੱਧ ਘੱਟ ਗਈ।
ਠੀਕ ਹੈ, ਠੀਕ ਹੈ,
ਦੁੱਧ ਤਾਂ 16 17 ਕਿਲੋ ਹੈਗਾ ਸੀਗਾ ਬਾਈ।
ਮੰਨ ਕੇ ਚੱਲੇ ਵੀ 16 17 ਦੇ ਦੂ।
17 ਦੇ ਦੂ ਬਾਈ ਆਰਾਮ ਨਾਲ।
ਤੋਰੀ ਬਾਹਰ ਨੂੰ। ਤੇ ਚੋਣ ਚਵਾ ਓਕੇ ਜਮਾ।
ਜਮਾ ਬਾਈ ਜਮਾ। ਠੰਡੀ ਸੀਰਾ ਵੀ ਆ, ਕਦੀ ਜਵਾਕਾਂ ਨੂੰ ਫੜਾਈ ਰੱਖਿਓ ਬਾਈ।
ਸੁਬਰ ਐਰ ਸ਼ਹਿਰ ਬਹਿੜਾ, ਦੂਜਾ ਸੂਆ ਸੂਈ ਵੀ ਆ, ਪਿੱਛੇ ਬੱਚੀ ਆ, ਜੇਰ ਵਗੈਰਾ ਡਾਨਾ, ਮੁੱਲ 60,000 ਰੁਪਏ ਇਹਦਾ। ਗੱਦਿਆਂ ਤਿਲਕ ਦੇ ਥੋੜੀਆਂ। ਤੇ ਬਾਕੀ ਅੱਖਰ ਉੱਖਰ ਦੇਖੋ ਬੱਚੀ ਦੇ ਬਹੁਤ ਚੰਗੇ ਆ, ਕੱਦ ਕਾਠ ਬਹੁਤ ਆ, ਜਿੰਦ ਜਾਨ ਦੇ ਵਿੱਚ ਆ, ਸਾਈਜ਼ ਪੂਰਾ ਫੁੱਲ ਆ, ਲੇਵਾ ਵਗੈਰਾ ਬਿਊਟੀ ਦੇ ਵਿੱਚ ਸਾਫ ਸੁਥਰੀ ਸੂਈ ਸਵਾਈ। ਚੋਲਿਓ ਆਪਦੀ ਦੋ ਟਾਈਮ, ਦੋ ਟਾਈਮ ਦੇਵਾਂਗੇ ਚਵਾ ਕੇ ਵੀਰੇ।
ਜਮਾ ਜਮਾ ਬਾਈ, ਚਾਰ ਟਾਈਮ ਚੋਲੇ ਬੰਦਾ।
ਠੀਕ ਆ। ਸੋ ਵੀਰੇ ਕਹਿੰਦਾ ਤਸੱਲੀ ਕਰਾ ਕੇ ਜਮਾ ਲੈ ਕੇ ਜਾਓ, ਚੋ ਕੇ ਲੈ ਕੇ ਜਾਓ ਜਮਾ। ਸੋ ਆਪਾਂ ਤੁਹਾਨੂੰ ਪੰਜ ਨਗ ਦਿਖਾਤੇ, ਦੋ ਸੂਈਆਂ ਵੇ ਤੇ ਤਿੰਨ ਦਿਖਾਤੇ ਆ ਗੱਬਣਾ। ਪਿੰਡ ਬੁਰਜ ਢਿੱਲਵਾਂ, ਮਾਨਸਾ ਜ਼ਿਲ੍ਹੇ ਦਾ ਪਿੰਡ ਪੈ ਗਿਆ। ਸੋ ਇਹਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਕਿਸੇ ਵੀਰ ਦੇ ਪਸੰਦ ਹੋਵੇ, ਆ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।